ਇਹ ਕਹਾਣੀ ਸਕੂਲ 'ਚ ਚਪੜਾਸੀ ਦੀ ਨੌਕਰੀ ਕਰਨ ਵਾਲੇ ਇਨਸਾਨ ਦੀ ਹੈ। ਉਹ ਸਕੂਲ 'ਚ ਘੰਟੀ ਵਜਾਉਂਦਾ ਸੀ। ਸਕੂਲ ਦਾ ਪ੍ਰਿੰਸੀਪਲ ਬਦਲ ਗਿਆ, ਨਵਾਂ ਪ੍ਰਿੰਸੀਪਲ ਆਇਆ। ਉਸਨੇ ਉਸ ਘੰਟੀ ਵਜਾਉਣ ਵਾਲੇ ਨੂੰ ਬੁਲਾਇਆ ਤੇ ਪੁੱਛਿਆ ਕਿ ਤੂੰ ਕਿੰਨਾ ਪੜ੍ਹਿਆ ਏ? ਉਹ ਵਿਚਾਰਾ ਤਾਂ ਪੜ੍ਹਿਆ ਹੀ ਨਹੀਂ ਸੀ। ਉਸਨੇ ਕਿਹਾ, ਸਰ, ਮੈਂ ਤਾਂ ਅਨਪੜ੍ਹ ਹਾਂ। ਪ੍ਰਿੰਸੀਪਲ ਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਕਿ ਤੂੰ ਤਾਂ ਪੜ੍ਹਿਆ ਨਹੀਂ ਏ। ਹੁਣ ਉਸ ਕੋਲ ਕੋਈ ਕੰਮ ਨਾ ਰਿਹਾ। ਉਹ ਪਰੇਸ਼ਾਨ ਹੋ ਗਿਆ। ਥੋੜ੍ਹੇ ਬਹੁਤੇ ਹੱਥ ਪੈਰ ਮਾਰੇ, ਪਰ ਪੜ੍ਹਿਆ ਨਾ ਹੋਣ ਕਰਕੇ ਕਿਸੇ ਪਾਸੇ ਕੋਈ ਨੌਕਰੀ ਨਾ ਮਿਲੀ। ਹੁਣ ਉਸਦੇ ਦਿਮਾਗ 'ਚ ਵਿਚਾਰ ਆਇਆ ਕਿ ਆਪਣੇ ਕੋਈ ਛੋਟਾ-ਮੋਟਾ ਕੰਮ ਸ਼ੁਰੂ ਕਰ ਲੈਣਾ। ਉਸਨੇ ਸਮੋਸੇ ਬਣਾਉਣੇ ਸ਼ੁਰੂ ਕਰ ਦਿੱਤੇ। ਉਹ ਸਮੋਸੇ ਟੋਕਰੇ 'ਚ ਪਾ ਕੇ ਗਲੀਆਂ 'ਚ ਵੇਚਦਾ। ਹੌਲੀ-ਹੌਲੀ ਉਸਨੇ ਰੇਹੜੀ ਲਾਉਣੀ ਸ਼ੁਰੂ ਕਰ ਦਿੱਤੀ। ਲੋਕਾਂ ਨੂੰ ਉਸਦੇ ਸਮੋਸੇ ਬਹੁਤ ਪਸੰਦ ਆਏ। ਉਸ ਦਾ ਕੰਮ ਇੱਕਦਮ ਵੱਧ ਗਿਆ। ਉਸਨੇ ਦੁਕਾਨ ਖੋਲ੍ਹ ਲਈ ਤੇ ਇੱਕ ਦੁਕਾਨ ਤੋਂ ਕਈ ਦੁਕਾਨਾਂ ਬਣ ਗਈਆਂ। ਉਸ ਦਾ ਸ਼ਹਿਰ 'ਚ ਕਾਫੀ ਨਾਂ ਹੋ ਗਿਆ। ਉਸ ਦੇ ਮਸ਼ਹੂਰ ਹੋਣ ਕਰਕੇ ਇੱਕ ਦਿਨ ਉਸ ਕੋਲ ਮੀਡੀਆ ਵਾਲੇ ਆਏ। ਉਸ ਤੋਂ ਸਵਾਲ ਪੁੱਛੇ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇੱਕ ਬਿਜ਼ਨਸਮੈਨ ਦੀ ਤਰ੍ਹਾਂ ਕਿਵੇਂ ਗੱਲ ਕਰਨੀ ਹੈ ਮੀਡੀਆ ਨਾਲ। ਤਾਂ ਉਹਨਾਂ 'ਚੋਂ ਇੱਕ ਨੇ ਪੁੱਛਿਆ ਕਿ ਤੁਸੀਂ ਪੜ੍ਹੇ ਲਿਖੇ ਕਿੰਨੇ ਹੋ? ਤਾਂ ਉਸਨੇ ਕਿਹਾ, ਨਾ, ਮੈਂ ਨਹੀਂ ਪੜ੍ਹਿਆ। ਤਾਂ ਮੀਡੀਆ ਵਾਲਾ ਕਹਿੰਦਾ ਹੈ ਕਿ ਤੁਸੀਂ ਪੜ੍ਹੇ ਵੀ ਨਹੀਂ ਤਾਂ ਵੀ ਇੰਨਾ ਸਫਲ ਬਿਜ਼ਨਸ ਚਲਾ ਰਹੇ ਹੋ, ਤੇ ਜੇ ਪੜ੍ਹੇ ਹੁੰਦੇ ਫੇਰ ਕੀ ਕਰਦੇ? ਤਾਂ ਉਹ ਇਹ ਸਵਾਲ ਸੁਣ ਕੇ ਥੋੜ੍ਹੀ ਦੇਰ ਲਈ ਚੁੱਪ ਹੋ ਗਿਆ ਤੇ ਫਿਰ ਬੋਲਿਆ ਕਿ ਜੇ ਪੜ੍ਹਿਆ ਲਿਖਿਆ ਹੁੰਦਾ ਤਾਂ ਅੱਜ ਸਕੂਲ ਦੀ ਘੰਟੀ ਵਜਾ ਰਿਹਾ ਹੁੰਦਾ। ਦੋਸਤੋ, ਜਦੋਂ ਵੀ ਕੋਈ ਦਰਵਾਜ਼ਾ ਬੰਦ ਹੁੰਦਾ ਹੈ ਨਾ, ਤਾਂ ਉਹ ਇੱਕ ਸੰਕੇਤ ਹੁੰਦਾ ਹੈ ਕਿ ਹੁਣ ਕੁਝ ਜ਼ਿਆਦਾ ਮਿਲਣ ਵਾਲਾ ਹੈ। ਕਦੇ ਵੀ ਉਸ ਬੰਦ ਹੋਏ ਦਰਵਾਜ਼ੇ ਬਾਰੇ ਨਹੀਂ ਸੋਚਣਾ ਚਾਹੀਦਾ, ਸਗੋਂ ਨਵੇਂ ਖੁੱਲ੍ਹ ਰਹੇ ਦਰਵਾਜ਼ੇ ਵੱਲ ਕਦਮ ਵਧਾਉਣੇ ਚਾਹੀਦੇ ਨੇ।